ਸਟਾਰਟ। ਸਰਕਾਰੀ ਕਰਮਚਾਰੀਆਂ ਲਈ ਦਫ਼ਤਰ ਵਿੱਚ ਸਮੇਂ ਸਿਰ ਪੁੱਜਣਾ ਉਨ੍ਹਾਂ ਦੇ ਉੱਚੇ ਆਚਰਣ ਤੇ ਅਨੁਸ਼ਾਸਨ ਦੀ ਨਿਸ਼ਾਨੀ ਹੈ ਡੰਡੇ। ਪਰ ਵੇਖਣ ਵਿੱਚ ਆਇਆ ਹੈ ਕਿ ਦਫ਼ਤਰਾਂ ਵਿੱਚ ਸਮੇਂ ਸਿਰ ਪੁੱਜਣ ਦੇ ਮੰਤਵ ਨੂੰ ਕੋਈ ਵਿਸ਼ੇਸ਼ ਮਹੱਤਤਾ ਨਹੀਂ ਦਿੱਤੀ ਜਾ ਰਹੀ ਡੰਡੇ। ਇਹ ਮਹਿਸੂਸ ਕੀਤਾ ਗਿਆ ਹੈ ਕਿ ਦਫ਼ਤਰ ਵਿੱਚ ਸਮੇਂ ਸਿਰ ਨਾ ਪੁੱਜਣ, ਆਪਣੇ ਸੀਨੀਅਰ ਅਫ਼ਸਰ ਦੀ ਆਗਿਆ ਬਿਨਾਂ ਸੀਟ ਨੂੰ ਛੱਡ ਕੇ ਚਲੇ ਜਾਣ ਜਾਂ ਬਿਨਾਂ ਕਿਸੇ ਵਿਸ਼ੇਸ਼ ਕਾਰਨ ਦਫ਼ਤਰ ਦੇ ਬਰਾਮਦਿਆਂ ਵਿੱਚ ਘੁੰਮਣ ਦੀ ਵਧਦੀ ਰੁਚੀ ਨੂੰ ਰੋਕਣ ਲਈ ਹਰ ਸੰਭਵ ਕਦਮ ਉਠਾਉਣ ਦੀ ਲੋੜ ਹੈ ਡੰਡੇ। ਅਚਾਨਕ ਚੈਕਿੰਗ ਕਰਨ 'ਤੇ ਇਹ ਵੇਖਣ ਵਿੱਚ ਆਇਆ ਹੈ ਕਿ ਗਜ਼ਟਿਡ ਛੁੱਟੀਆਂ ਤੋਂ ਪਹਿਲੇ ਦਿਨ ਅਧਿਕਾਰੀ ਤੇ ਕਰਮਚਾਰੀ ਦਫ਼ਤਰ ਬੰਦ ਹੋਣ ਤੋਂ ਪਹਿਲਾਂ ਚਲੇ ਜਾਂਦੇ ਹਨ ਅਤੇ ਇਸੇ ਤਰ੍ਹਾਂ ਗਜ਼ਟਿਡ ਛੁੱਟੀਆਂ ਦੇ ਖਤਮ ਹੋਣ ਤੋਂ ਬਾਅਦ ਦਫ਼ਤਰ ਵਿੱਚ ਲੇਟ ਪੁੱਜਦੇ ਹਨ ਡੰਡੇ। ਸਰਕਾਰ ਇਸ ਸਥਿਤੀ ਨੂੰ ਬਹੁਤ ਗੰਭੀਰ ਨਜ਼ਰੀਏ ਤੋਂ ਵੇਖਦੀ ਹੈ ਡੰਡੇ। ਸਮੁੱਚੀ ਸਥਿਤੀ ਦੀ ਰੌਸ਼ਨੀ ਵਿੱਚ ਇੱਕ ਵਾਰੀ ਮੁੜ ਸਮੂਹ ਅਧਿਕਾਰੀਆਂ ਅਤੇ ਕਰਮਚਾਰੀਆਂ ਦਾ ਧਿਆਨ ਇਸ ਵਿਸ਼ੇ ਵੱਲ ਦਿਵਾਇਆ ਜਾਂਦਾ ਹੈ ਕਿ ਉਹ ਐਨ ਠੀਕ ਸਮੇਂ ਸਿਰ ਦਫ਼ਤਰ ਵਿੱਚ ਪੁੱਜਿਆ ਕਰਨ ਡੰਡੇ। ਇਸ ਦੇ ਨਾਲ ਹੀ ਸਮੂਹ ਵਿਭਾਗਾਂ ਦੇ ਮੁਖੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਬਿਨਾਂ ਆਗਿਆ ਗੈਰ ਹਾਜ਼ਰ ਰਹਿਣ ਵਾਲੇ ਕਰਮਚਾਰੀਆਂ ਤੇ ਅਧਿਕਾਰੀਆਂ ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇ ਡੰਡੇ। ਹਾਂਜੀ, ਅਗਲਾ ਪੈਰਾ ਲਿਖਾਂਗੇ। ਜੇਕਰ ਤਦਅਰਥ ਆਧਾਰ 'ਤੇ ਲੱਗੇ ਅਧਿਕਾਰੀਆਂ ਦੀ ਮੁੱਢਲੀ ਨਿਯੁਕਤੀ ਦਾ ਸਮਾਂ 6 ਮਹੀਨੇ ਤੋਂ ਪ੍ਰਬੰਧਕੀ ਕਾਰਨਾਂ ਕਰਕੇ ਅੱਗੇ ਵਧਾਉਣਾ ਪਵੇ ਤਾਂ ਸੰਬੰਧਿਤ ਨਿਯੁਕਤੀ ਅਧਿਕਾਰੀ ਇਸ ਬਾਰੇ ਮਹਾਂਲੇਖਾਕਾਰ ਪੰਜਾਬ ਨੂੰ ਇਹ ਸਰਟੀਫਿਕੇਟ ਜਾਰੀ ਕਰੇ ਕਿ ਸੰਬੰਧਿਤ ਅਧਿਕਾਰੀ ਦੀ ਨਿਯੁਕਤੀ 6 ਮਹੀਨੇ ਤੋਂ ਅੱਗੇ ਪ੍ਰਬੰਧਕੀ ਹਿੱਤ ਵਿੱਚ ਵਧਾਈ ਗਈ ਹੈ ਅਤੇ ਇਸ ਅਸਾਮੀ 'ਤੇ ਬਕਾਇਦਾ ਨਿਯੁਕਤੀ ਵਾਸਤੇ ਮੰਗ ਪੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਅਧੀਨ ਸੇਵਾਵਾਂ ਚੋਣ ਬੋਰਡ ਵਿਭਾਗੀ ਚੋਣ ਕਮੇਟੀ ਨੂੰ ਭੇਜਿਆ ਜਾ ਚੁੱਕਿਆ ਹੈ ਡੰਡੇ। ਜੇਕਰ ਤਦਅਰਥ ਆਧਾਰ 'ਤੇ ਕੀਤੀ ਤਰੱਕੀ ਦਾ ਸਮਾਂ ਪ੍ਰਬੰਧਕੀ ਹਿੱਤ ਵਿੱਚ 6 ਮਹੀਨੇ ਤੋਂ ਅੱਗੇ ਵਧਾਉਣਾ ਪਵੇ ਤਾਂ ਨਿਯੁਕਤੀ ਅਧਿਕਾਰੀ ਵੱਲੋਂ ਮਹਾਂਲੇਖਾਕਾਰ ਨੂੰ ਇਹ ਸਰਟੀਫਿਕੇਟ ਜਾਰੀ ਕੀਤਾ ਜਾਵੇ ਅਤੇ ਤਨਖਾਹ ਬਿੱਲ ਨਾਲ ਵੀ ਲਗਾਇਆ ਜਾਵੇ ਕਿ ਸੰਬੰਧਿਤ ਅਧਿਕਾਰੀ ਦੀ ਸੂਟੇਬਿਲਟੀ ਦੀ ਪ੍ਰਵਾਨਗੀ ਲਈ ਲਿਖਿਆ ਜਾ ਚੁੱਕਾ ਹੈ ਡੰਡੇ। ਉੱਪਰ ਦਰਸਾਈ ਵਿਧੀ ਤੋਂ ਪ੍ਰਤੱਖ ਹੈ ਕਿ ਤਦਅਰਥ ਆਧਾਰ 'ਤੇ ਨਿਯੁਕਤੀਆਂ ਕਰਨ ਲਈ ਵਿਸ਼ੇਸ਼ ਪ੍ਰਬੰਧਕੀ ਲੋੜ ਦਾ ਹੋਣਾ ਜ਼ਰੂਰੀ ਹੈ ਡੰਡੇ। ਕਿਉਂ ਜੋ ਇਸ ਵਿਧੀ ਅਨੁਸਾਰ ਚੋਣ ਸੰਸਥਾਵਾਂ ਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਅਤੇ ਉਨ੍ਹਾਂ ਦੀ ਰਜ਼ਾਮੰਦੀ ਨਾਲ ਨਿਯੁਕਤੀ ਅੱਗੇ ਚਾਲੂ ਰੱਖੀ ਜਾਵੇਗੀ। ਇਸ ਲਈ ਇਹਨਾਂ ਨਿਯੁਕਤੀਆਂ ਨੂੰ ਅੱਗੇ ਜਾਰੀ ਰੱਖਣ ਲਈ ਥੋੜ੍ਹੇ ਸਮੇਂ ਲਈ ਬ੍ਰੇਕ ਪਾਉਣ ਦੀ ਲੋੜ ਨਹੀਂ ਰਹਿੰਦੀ ਡੰਡੇ। ਬ੍ਰੇਕ ਪਾਉਣ ਨਾਲ ਕੋਈ ਅਨਿਯਮਿਤ ਨਿਯੁਕਤੀ ਨਿਯਮਿਤ ਨਹੀਂ ਬਣ ਜਾਂਦੀ ਡੰਡੇ।